ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਸਾਹਮਣੇ ਅੱਜ ਆਪਣੇ ਜੀਤ ਟੀਵੀ ਦੇ ਵਿੱਚ ਉਹਨਾਂ ਦਾ ਰਿਪਲਾਈ ਕਰਨਾ ਚਾਹੁੰਦੀ ਹਾਂ ਜੋ ਲੋਕਾਂ ਨੇ ਮੈਨੂੰ ਡਰਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ। ਤਾਂ ਅਗਰ ਤਾਂ ਉਹਨਾਂ ਨੇ ਮੈਨੂੰ ਇਸ ਐਡਵਾਈਸ ਦਿੱਤੀ ਹੈ ਕਿ ਮੈਂ ਉਹਨਾਂ ਦੀ ਗੱਲ ਸੁਣ ਕੇ ਬਦਲ ਜਾਵਾਂ ਜਾਂ ਮੇਰਾ ਵਿਚਾਰ ਬਦਲ ਜਾਣ, ਤਾਂ ਮੈਂ ਉਹਨਾਂ ਨੂੰ ਇਹ ਗੱਲ ਕਹਿ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਇੱਕ ਗੱਲ ਤਾਂ ਪਹਿਲੇ ਤਾਂ ਮੈਂ ਉਸ ਚੀਜ਼ ਦਾ ਜਵਾਬ ਦੇਣਾ ਚਾਹੁੰਦੀ ਹਾਂ ਕਿ ਜੋ ਤੁਸੀਂ ਮੈਨੂੰ ਇਹ ਗੱਲ ਕਹੀ ਹੈ ਕਿ ਮੈਂ ਜਾਂ ਤਾਂ ਖੱਤਰੀ ਹਾਂ ਜਾਂ ਭਾਪੀ ਭਾਪੀ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਜਾਂ ਫਿਰ ਮੈਂ ਬਾਹਮਣੀ ਹਾਂ, ਤਾਂ ਮੈਂ ਤੁਹਾਨੂੰ ਇੱਕ ਗੱਲ ਦਾ ਪਹਿਲਾਂ ਤਾਂ ਉਹਦਾ ਜਵਾਬ ਦੇਣਾ ਚਾਹੁੰਦੀ ਹਾਂ ਕਿ ਮੇਰੇ ਨਾਮ ਦੇ ਅੱਗੇ ਤੁਸੀਂ ਪੜ੍ਹਿਆ ਹੋਣਾ ਹੈ ਕਿ ਮੇਰੇ ਨਾਮ ਦੇ ਅੱਗੇ ਕੌਰ ਹੈ। ਇਹਦਾ ਮਤਲਬ ਹੈ ਬਾਈ ਬਰਥ ਮੈਂ ਸਿੱਖ ਬਲੱਡ ਹਾਂ। ਤਾਂ ਮੇਰੇ ਨਾਮ ਦੇ ਅੱਗੇ ਅਗਰ ਕੌਰ ਐਡ ਕੀਤਾ ਗਿਆ ਹੈ ਤਾਂ ਮੈਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਮੰਨਦੀ ਹਾਂ, ਉਹਨਾਂ ਨੂੰ ਮੰਨਦੀ ਹਾਂ ਕਿ ਉਹਨਾਂ ਉਹ ਗੁਰੂ ਨਾਨਕ ਦੇਵ ਜੀ ਉਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਦੁਨੀਆ ਦੇ ਵਿੱਚ, ਹਿੰਦੁਸਤਾਨ ਦੀ ਧਰਤੀ ਦੇ ਵਿੱਚ, ਜੋ ਕਿ ਬਹੁਤ ਵੱਡਾ ਪਾਰਟ ਸੀ ਉਹਨਾਂ ਦੇ ਟਾਈਮ, ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਸੀ ਕਿ ਉਸ ਟਾਈਮ ਜੋ ਸੁਪਰਸਟੀਸ਼ੀਅਸ ਆਰਥੋਡਾਕਸ ਬਿਲੀਫ ਸੀਗੇ, ਜਾਤ ਪਾਤ ਸੀਗੀ, ਉਹ ਉਹਨਾਂ ਨੇ ਜਾਤ ਪਾਤ ਦਾ ਭੇਦਭਾਵ ਮਿਟਾਉਣ ਦੀ ਆਵਾਜ਼ ਉਠਾਈ ਸੀ। ਤਾਂ ਉਸ ਉਹਨਾਂ ਦੀ ਉਸ ਬੇਸਿਕ ਜਿਹੜੀ ਉਹਨਾਂ ਦੀ ਪ੍ਰਿੰਸੀਪਲ ਸੀ, ਉਹਦੇ 'ਤੇ ਸਿੱਖ ਧਰਮ ਦੀ ਸਥਾਪਨਾ ਸ਼ੁਰੂ ਹੋ ਸਥਾਪਨਾ ਹੋਈ ਸੀ। ਮੈਂ ਗੁਰੂ ਅਰਜਨ ਦੇਵ ਜੀ ਨੂੰ ਮੰਨਦੀ ਹਾਂ ਜਿਨ੍ਹਾਂ ਨੇ ਸ਼ਬਦ ਗੁਰੂ ਨੂੰ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਪ੍ਰਮੋਟ ਕਰਨ ਲਈ ਆਪਣੀ ਸ਼ਹੀਦੀ ਦਿੱਤੀ ਹੈ, ਔਰ ਸ਼ਹੀਦੀ ਉਹਨਾਂ ਨੇ ਤੱਤੀਆਂ ਲੋਹਾਂ 'ਤੇ ਬੈਠ ਕੇ ਦਿੱਤੀ ਹੈ, ਉਬਲਦੀਆਂ ਹੋਈਆਂ ਦੇਗ ਦੇ ਵਿੱਚ ਉਬਲਦੀ ਹੋਈ ਦੇਗ ਦੇ ਵਿੱਚ ਬੈਠ ਕੇ ਦਿੱਤੀ ਹੈ। ਤਾਂ ਮੈਂ ਉਹਨਾਂ ਨੂੰ ਮੰਨਦੀ ਹਾਂ ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੀ, ਜਿਨ੍ਹਾਂ ਨੇ ਦੂਸਰੇ ਧਰਮ ਦੀ ਰਕਸ਼ਾ ਲਈ ਔਰ ਜਿਨ੍ਹਾਂ ਨੇ ਉਹਨਾਂ ਦੇ ਰਿਲੀਜੀਅਸ ਰਾਈਟ ਅਤੇ ਹਿਊਮਨ ਰਾਈਟਸ ਦੀ ਰਕਸ਼ਾ ਲਈ ਆਪਣੀ ਕੁਰਬਾਨੀ ਦਿੱਤੀ ਸੀ। ਔਰ ਮੈਂ ਉਹਨਾਂ ਨੂੰ ਮੰਨਦੀ ਹਾਂ ਜਿਨ੍ਹਾਂ ਨੂੰ ਸ਼੍ਰੀ guru Gobind singh Ji ਸ਼ੇਰ ਦੇ ਨਾਂ 'ਤੇ ਜਾਣਿਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਸੱਚਾਈ ਦੀ ਸਥਾਪਨਾ ਕਰਨ ਲਈ ਔਰ ਆਪਣੇ ਹੱਕ ਲਈ ਇੱਕ ਫੌਜ ਤਿਆਰ ਕੀਤੀ ਸੀ, ਔਰ ਜਿਨ੍ਹਾਂ ਨੇ ਆਪਣੇ ਉਸ ਜ਼ੁਬਾਨ 'ਤੇ ਖੜ੍ਹੇ ਰਹਿਣ ਲਈ, ਆਪਣੇ ਦੂਸਰੇ ਲੋਕਾਂ ਦੀ ਰਕਸ਼ਾ ਕਰਨ ਲਈ ਆਪਣੇ ਫਾਦਰ, ਆਪਣੇ ਬੱਚੇ, ਆਪਣੇ ਫੈਮਿਲੀ, ਆਪਣਾ ਸਭ ਕੁਝ ਤਿਆਗ ਕੀਤਾ ਸੀ, ਕਿ ਉਹ ਇੱਕ ਬਹੁਤ ਹੀ ਵੱਡੀ ਇੱਕ ਰਿਲੀਜਨ ਦੀ ਸਥਾਪਨਾ ਕਰ ਚੁੱਕੇ ਸੀ। ਤਾਂ ਉਹਨਾਂ ਨੇ ਉਹ ਸਥਾਪਨਾ ਇਸ ਕਰਕੇ ਕੀਤੀ ਸੀ ਕਿ ਇੱਕ ਇੱਦਾਂ ਦਾ ਰਿਲੀਜਨ ਹੋਏ ਜੋ ਕਿਸੇ ਚੀਜ਼ ਤੋਂ ਨਾ ਡਰੇ। ਤਾਂ ਮੇਰੇ ਅੰਦਰ ਅੱਜ ਵੀ ਮੈਂ ਉਹਨਾਂ ਦੇ ਜਜ਼ਬਾਤਾਂ ਦੀ ਬਹੁਤ ਹੀ ਜ਼ਿਆਦਾ ਰਿਕੁਐਸਟ ਰਿਸਪੈਕਟ ਕਰਦੀ ਹਾਂ, ਔਰ ਮੈਂ ਆਪਣਾ ਕੈਰੀਅਰ ਛੱਡ ਕੇ ਸਿੱਖੀ ਦੀ ਤਲਾਸ਼ ਦੇ ਵਿੱਚ ਆਈ ਹਾਂ, ਔਰ ਮੈਂ ਉਸ ਚੀਜ਼ ਤੱਕ ਪਹੁੰਚਾਂਗੀ ਜੋ ਸਿੱਖੀ ਮੇਰੇ ਦਿਲ ਦੇ ਵਿੱਚ ਹੈ। ਤਾਂ ਮੈਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ thanks ਕਹਿੰਦੀ ਹਾਂ ਜਿਨ੍ਹਾਂ ਨੇ ਸ਼ਾਇਦ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਸਮਝਾਉਣ, ਔਰ ਮੈਂ ਜੋ ਲੋਕ ਦੋ ਲੱਖ ਵਿਊ ਦੇ ਵਿੱਚੋਂ ਚਾਰ ਪੰਜ ਲੋਕ ਇੱਦਾਂ ਦੇ ਨੇ ਜੋ ਮੈਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕੰਟੀਨਿਊਸਲੀ, ਜਿਨ੍ਹਾਂ ਨੂੰ ਮੇਰੀ ਉਹ ਗੱਲ ਪਸੰਦ ਨਹੀਂ ਆਈ ਕਿ ਤੁਸੀਂ ਗੁਰਦੁਆਰਿਆਂ ਦੇ ਵਿੱਚ ਲੜਨਾ ਨਹੀਂ ਹੈ। ਉਸ ਚੀਜ਼ ਨੂੰ ਕਵਰ ਕਰਨ ਲਈ ਉਹ ਮੈਨੂੰ ਬਹੁਤ ਹੀ ਫਾਲਤੂ ਚੀਜ਼ਾਂ ਜੋ ਕਹਿ ਰਹੇ ਨੇ, ਤਾਂ ਮੈਂ ਤੁਹਾਨੂੰ ਉਸ ਗੱਲ ਦਾ ਜਵਾਬ ਦਿੰਦੀ ਹਾਂ। ਔਰ ਇੱਕ ਮੇਰੇ ਹੋਰ ਬ੍ਰਦਰ ਨੇ ਜਿਨ੍ਹਾਂ ਨੇ ਕਿਹਾ ਹੈ ਕਿ ਮੈਂ ਚਿੱਕੜ ਦੇ ਵਿੱਚ ਪੱਥਰ ਨਾ ਮਾਰਾਂ, ਚਿੱਕੜ ਦੇ ਵਿੱਚ ਪੱਥਰ ਮਾਰਨਾ ਗੰਦ ਮੇਰੇ ਉੱਪਰ ਹੀ ਡਿੱਗੇਗਾ। ਔਰ ਕਈ ਲੋਕਾਂ ਨੇ ਮੈਨੂੰ ਇਸ ਚੀਜ਼ ਦੀ ਵੀ ਸਲਾਹ ਦਿੱਤੀ ਹੈ ਕਿ ਮੈਂ ਇਹ ਸਾਰੀਆਂ ਚੀਜ਼ਾਂ ਤੋਂ ਦੂਰ ਰਵਾਂ, ਕਿਉਂਕਿ ਇਹ ਮੇਰੇ ਵੱਸ ਦਾ ਕੰਮ ਨਹੀਂ ਹੈ। ਤਾਂ ਮੈਨੂੰ ਕੁਛ ਲੋਕ ਬਹੁਤ ਹੀ ਖਰਾਬ ਨੇ ਔਰ ਉਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਖਰਾਬ ਹੋ ਸਕਦਾ ਹੈ ਕਿ ਉਹ ਮੇਰੇ ਨਾਲ ਕੁਛ ਵੀ ਕਰ ਸਕਦੇ ਨੇ। ਆਦਮੀਆਂ ਨੂੰ ਬਦਨਾਮ ਕਰਨ ਲਈ ਔਰਤਾਂ ਖੜ੍ਹੀਆਂ ਕਰ ਦਿੰਦੇ ਨੇ ਔਰ ਔਰਤਾਂ ਨੂੰ ਬਦਨਾਮ ਕਰਨ ਲਈ ਆਦਮੀ ਖੜ੍ਹੇ ਕਰ ਸਕਦੇ ਨੇ, ਜਾਂ ਐਜ਼ ਏ ਵੂਮਨ ਮੈਂ ਜੋ ਔਰਤ ਹਾਂ ਤਾਂ ਉਹਦੇ ਲਈ ਉਹ ਕੁਛ ਵੀ ਕਰ ਸਕਦੇ ਨੇ। ਤਾਂ ਮੈਂ ਉਸ ਚੀਜ਼ ਦਾ ਜਵਾਬ ਤੁਹਾਨੂੰ ਅੱਜ ਇਹ ਦਿੰਦੀ ਹਾਂ। ਮੈਂ ਤੁਹਾਨੂੰ ਪਹਿਲੇ ਇੱਕ ਚੀਜ਼ ਐਕਸਪਲੇਨ ਕਰ ਚੁੱਕੀ ਹਾਂ ਕਿ ਮੈਂ ਮੰਨਦੀ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ, ਜਿਨ੍ਹਾਂ ਨੇ ਆਵਾਜ਼ ਉਠਾਈ ਸੀ ਸੁਪਰਸਟੀਸ਼ੀਅਸ ਆਰਥੋਡਾਕਸ ਬਿਲੀਫਸ ਦੇ ਖਿਲਾਫ। ਮੈਂ ਮੰਨਦੀ ਹਾਂ ਉਹਨਾਂ ਨੂੰ ਸ਼੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਲਈ, ਉਹਨਾਂ ਨੂੰ ਪੂਰਨ ਗੁਰੂ ਦੀ ਉਪਾਧੀ ਦੇਣ ਲਈ, ਉਹਨਾਂ ਨੇ ਆਪਣੇ ਉੱਪਰ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਕ ਬਹੁਤ ਹੀ ਖਤਰਨਾਕ ਜੋ ਪਨਿਸ਼ਮੈਂਟ ਉਹਨਾਂ ਨੂੰ ਦਿੱਤੀ ਸੀ, ਜੋ ਉਹਨਾਂ 'ਤੇ ਫਤਵਾ ਲਗਾਇਆ ਸੀ, ਉਹਨਾਂ ਨੇ ਉਹ ਸਜ਼ਾ ਕਬੂਲ ਕੀਤੀ ਪਰ ਧਰਮ ਚੇਂਜ ਕਰਨਾ ਕਬੂਲ ਨਹੀਂ ਕੀਤਾ। ਮੈਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮੰਨਦੀ ਹਾਂ, ਜੋ ਮੈਂ ਤੁਹਾਨੂੰ ਪਹਿਲੇ ਹੀ ਬੋਲ ਚੁੱਕੀ ਹਾਂ। ਤਾਂ ਮੈਂ ਉਹ ਲੋਕ ਜੋ ਮੈਨੂੰ ਡਰਾਉਣ ਦੀ ਕੋਸ਼ਿਸ਼ 'ਚ ਨੇ, ਜੋ ਮੈਨੂੰ ਫਾਲਤੂ ਗੱਲਾਂ ਕਰਕੇ ਡਰਾਉਣ ਦੀ ਕੋਸ਼ਿਸ਼ 'ਚ ਨੇ ਕਿ ਮੈਂ ਇੱਕ ਔਰਤ ਹਾਂ ਔਰ ਮੈਂ ਡਰ ਜਾਵਾਂਗੀ, ਤਾਂ ਮੈਂ ਅੱਜ ਤੁਹਾਨੂੰ ਚੈਲੰਜ ਕਰਦੀ ਹਾਂ ਕਿ ਮੈਂ ਇੱਦਾਂ ਹੀ ਬੋਲਦੀ ਰਹਾਂਗੀ ਜਦ ਜੇ ਤੁਸੀਂ ਗੁਰਦੁਆਰੇ 'ਚ ਗੰਦ ਪਾਣੋਂ ਨਹੀਂ ਹਟਦੇ। ਚਾਹੇ ਤੁਹਾਡੇ ਐਕਸਕਿਊਜ਼ ਕੁਛ ਵੀ ਨੇ, ਚਾਹੇ ਤੁਹਾਡੇ ਰੀਜ਼ਨ ਕੁਛ ਵੀ ਨੇ, ਚਾਹੇ ਤੁਹਾਨੂੰ ਆਰ ਐਸ ਐਸ ਤੰਗ ਕਰ ਰਹੀ ਹੈ ਜਾਂ ਦੂਸਰੇ ਲੋਕ ਤੁਹਾਡੇ ਗੁੱਟਾਂ ਦੇ ਵਿੱਚ ਆ ਕੇ ਤੁਹਾਨੂੰ ਆਪਸ 'ਚ ਸ਼ਰਾਬ ਪੀ ਕੇ ਲੜਾ ਦਿੰਦੇ ਨੇ ਜਾਂ ਮਾਰਕੁੱਟ ਕਰਦੇ ਨੇ ਜਾਂ ਟਕਸਾਲੀਏ ਨੇ ਜਾਂ ਮਿਸ਼ਨਰੀ ਨੇ ਜਾਂ ਕੋਈ ਵੀ ਨੇ, ਮੈਨੂੰ ਉਸ ਚੀਜ਼ ਦਾ ਕੋਈ ਮਤਲਬ ਨਹੀਂ ਹੈ। ਜੇ ਤੁਹਾਨੂੰ ਸਾਰਾ ਕੁਛ ਪਤਾ ਹੈ, ਤੁਸੀਂ ਉਹ ਸਭ ਚੀਜ਼ਾਂ ਮੈਨੂੰ ਦੱਸ ਰਹੇ ਹੋ, ਤਾਂ ਫਿਰ ਤੁਹਾਨੂੰ ਵੀ ਪਤਾ ਨੇ ਉਹ ਸਾਰੀਆਂ ਚੀਜ਼ਾਂ, ਤਾਂ ਫਿਰ ਤੁਸੀਂ ਮੈਨੂੰ ਡਰਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ? ਤੁਸੀਂ ਇਹ ਗੱਲ ਨੂੰ ਕਿਉਂ ਕਬੂਲ ਨਹੀਂ ਕਰ ਰਹੇ ਕਿ ਲੜਾਈਆਂ ਬੰਦ ਹੋ ਸਕਦੀਆਂ ਨੇ? ਜਾਂ ਤਾਂ ਲੜਾਈਆਂ ਪ੍ਰਬੰਧਕਾਂ ਦੀ ਕਮੇਟੀ ਦੀਆਂ ਨੇ, ਜਾਂ ਫਿਰ ਪ੍ਰਧਾਨ ਬਣਨ ਦੇ ਚੱਕਰ 'ਚ ਲੜਾਈਆਂ ਨੇ, ਆਪਸ 'ਚ ਝਗੜੇ ਹੁੰਦੇ ਨੇ, ਜਾਂ ਗੋਲਕ ਦੀ ਲੜਾਈ ਹੈ, ਜਾਂ ਫਿਰ ਇੱਕ ਦੂਜੇ ਨੂੰ ਆਪਣੀ ਗੱਲ ਮਨਵਾਉਣ ਦੀ ਲੜਾਈ ਹੈ, ਜਾਂ ਜੋ ਵੀ ਲੜਾਈ ਹੈ, ਤੁਸੀਂ ਗੁਰਦੁਆਰੇ 'ਚ ਲੜਨਾ ਬੰਦ ਕਰ ਦਿਓ। ਅਗਰ ਤੁਸੀਂ ਲੜ ਮੈਂ ਤੁਹਾਨੂੰ ਲੜਨਾ ਬੰਦ ਕਰਨ ਨੂੰ ਕਹਿ ਰਹੀ ਹਾਂ, ਤਾਂ ਤੁਸੀਂ ਮੈਨੂੰ ਅਗਰ ਇਹ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਮੈਂ ਤੁਹਾਨੂੰ ਇਹ ਗੱਲ ਕਹਿੰਦੀ ਹਾਂ ਕਿ ਹਾਂ, ਮੈਂ ਔਰਤ ਹਾਂ, ਮੈਂ ਇੱਕ ਔਰਤ ਹਾਂ, ਤੁਸੀਂ ਮੇਰੇ ਨਾਲ ਬਹੁਤ ਕੁਝ ਕਰ ਸਕਦੇ ਹੋ, ਮੈਨੂੰ ਪਤਾ ਹੈ। ਤੁਸੀਂ ਜੋ ਚੀਜ਼ਾਂ ਮੈਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਮੈਂ ਐਜ਼ ਏ ਵੂਮਨ ਸਭ ਚੀਜ਼ ਸਮਝ ਸਮਝ ਰਹੀ ਹਾਂ ਤੁਸੀਂ ਮੈਨੂੰ ਕੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ। ਤਾਂ ਅਗਰ ਤੁਸੀਂ ਮੈਨੂੰ ਸੱਚ ਬੋਲਣ ਦੀ ਪਨਿਸ਼ਮੈਂਟ ਦੇਣੀ ਹੈ, ਤਾਂ ਮੇਰੀ ਪਨਿਸ਼ਮੈਂਟ ਗੁਰੂ ਅਰਜਨ ਦੇਵ ਜੀ ਦੀ ਪਨਿਸ਼ਮੈਂਟ ਤੋਂ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ, ਗੁਰੂ ਤੇਗ ਬਹਾਦਰ ਜੀ ਨੇ ਜੋ ਸ਼ਹੀਦੀ ਲਈ ਹੈ ਉਸ ਤੋਂ ਵੀ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ ਕਿ ਅਗਰ ਤੁਸੀਂ ਸੱਚਮੁੱਚ ਮੈਨੂੰ ਡਰਾਉਣਾ ਚਾਹੁੰਦੇ ਹੋ ਔਰ ਮੈਨੂੰ ਤੁਸੀਂ ਮਾਰਨਾ ਚਾਹੁੰਦੇ ਹੋ, ਤਾਂ ਮੈਂ ਇੱਕ ਸਿੱਖ ਹਾਂ, ਮੈਨੂੰ ਪ੍ਰੂਫ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਮੈਨੂੰ ਮੈਂ ਆਵਾਜ਼ ਉਠਾ ਚੁੱਕੀ ਹਾਂ ਔਰ ਮੇਰੀ ਆਵਾਜ਼ ਬੰਦ ਕਰਵਾਉਣੀ ਹੈ। ਅਗਰ ਤੁਸੀਂ ਮੈਨੂੰ ਡਰਾ ਕੇ, ਤਾਂ ਮੈਂ ਇੱਕ ਔਰਤ ਹਾਂ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਮੇਰਾ ਕੀ ਕਰ ਸਕਦੇ ਹੋ? ਤੁਸੀਂ ਮੇਰਾ ਬਹੁਤ ਹੀ ਭਿਆਨਕ ਰੂਪ ਨਾਲ ਆ ਕੇ ਤੁਸੀਂ ਮੇਰਾ ਰੇਪ ਕਰ ਸਕਦੇ ਹੋ ਜਾਂ ਤੁਸੀਂ ਮੈਨੂੰ ਇੱਦਾਂ ਦੀ ਮੌਤ ਦੇ ਸਕਦੇ ਹੋ। ਤਾਂ ਮੈਂ ਤੁਹਾਨੂੰ ਕਹਿ ਚੁੱਕੀ ਹਾਂ ਕਿ ਮੇਰੀ ਮੌਤ ਉੱਦਾਂ ਦੀ ਹੋਣੀ ਚਾਹੀਦੀ ਹੈ ਕਿ ਜੋ ਅੱਜ ਤੱਕ ਕਿਸੇ ਔਰਤ ਨੂੰ ਜਾਂ ਕਿਸੇ ਇਨਸਾਨ ਨੂੰ ਇਸ ਦੁਨੀਆ 'ਤੇ ਨਹੀਂ ਮਿਲੀ ਹੋਏ, ਚਾਹੇ ਉਹ ਜਹਾਂਗੀਰ ਸੀ, ਚਾਹੇ ਉਹ ਬਾਬਰ ਸੀ, ਚਾਹੇ ਉਹ ਔਰੰਗਜ਼ੇਬ ਸੀ, ਚਾਹੇ ਉਹ ਕੁਛ ਵੀ ਸੀ। ਕਿਉਂਕਿ ਜੋ ਸਾਡੇ ਦੋ ਸਾਹਿਬਜ਼ਾਦੇ ਸ਼ਹੀਦ ਹੋਏ ਨੇ ਦੀਵਾਰਾਂ ਦੇ ਵਿੱਚ ਖੜ੍ਹੇ ਹੋ ਕੇ ਔਰ ਲੜਾਈਆਂ ਦੇ ਵਿੱਚ, ਉਹਨਾਂ ਦੀ ਕੋਈ ਪਰਸਨਲ ਪ੍ਰੋਬਲਮ ਕੁਛ ਨਹੀਂ ਸੀ, ਉਹ ਸਾਡੇ ਲਈ ਹੋਏ ਸੀ। ਤਾਂ ਮੈਂ ਅਗਰ ਉਹਨਾਂ ਨੂੰ ਪ੍ਰੋਟੈਕਟ ਕਰ ਰਹੀ ਹਾਂ ਕਿ ਉਹਨਾਂ ਨੇ ਸਾਨੂੰ ਜਗ੍ਹਾ ਦਿੱਤੀ ਹੈ ਗੁਰਦੁਆਰਾ, guru Gobind singh Ji ਨੇ ਕਿਹਾ ਸੀ ਗੁਰੂ ਮਾਨਿਓ ਗ੍ਰੰਥ, ਹੁਣ ਤੁਸੀਂ ਮੈਨੂੰ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ, ਇਹ ਤੁਹਾਡਾ ਪ੍ਰਤੱਖ ਗੁਰੂ ਹੈ। ਔਰ ਅਗਰ ਉਸ ਗੁਰੂ ਦੇ ਦੁਆਰ 'ਤੇ ਤੁਸੀਂ ਗੰਦ ਪਾਉਣਾ ਹੈ ਔਰ ਮੈਂ ਰੋਕ ਰਹੀ ਹਾਂ, ਤਾਂ ਮੈਨੂੰ ਪਨਿਸ਼ਮੈਂਟ ਵੀ ਉਸ ਤੋਂ ਵੱਡੀ ਹੋਣੀ ਚਾਹੀਦੀ ਹੈ, ਤਾਂ ਕਿ ਇੱਦਾਂ ਦੀ ਮੈਨੂੰ ਪਨਿਸ਼ਮੈਂਟ ਦਿਓ ਕਿ ਮੈਨੂੰ ਦੇਖ ਕੇ ਦੁਨੀਆ 'ਚ ਹਰ ਔਰਤ ਡਰੇ। ਜਿੱਦਾਂ ਤੁਸੀਂ ਉਹਨੂੰ ਡਰਾ ਕੇ ਰੱਖਣਾ ਚਾਹੁੰਦੇ ਹੋ, ਜਿੱਦਾਂ ਤੁਸੀਂ ਉਹਨੂੰ ਦਬਾ ਕੇ ਰੱਖਣਾ ਚਾਹੁੰਦੇ ਹੋ, ਤੁਸੀਂ ਨਹੀਂ ਚਾਹੁੰਦੇ ਕਿ ਔਰਤ ਆਵਾਜ਼ ਉਠਾਏ, ਤਾਂ ਮੈਨੂੰ ਪਨਿਸ਼ਮੈਂਟ ਵੀ ਇੱਦਾਂ ਦੀ ਦਿਓ ਕਿ ਮੇ ਮੇਰੇ ਨਾਂ ਤੋਂ ਦੁਨੀਆ ਡਰੇ ਔਰ ਤੁਹਾਡੇ ਖਿਲਾਫ ਆਵਾਜ਼ ਤੱਕ ਕੋਈ ਨਾ ਉਠਾ ਸਕੇ। ਕਿਉਂਕਿ ਦੁਨੀਆ ਦੇ ਵਿੱਚ ਅੱਜ ਤੱਕ ਇੱਦਾਂ ਹੀ ਹੁੰਦਾ ਆਇਆ, ਜੋ ਸੱਚਾਈ ਲਈ ਆਵਾਜ਼ ਉਠਾਉਂਦਾ ਹੈ, ਜੋ ਆਪਣੇ ਧਰਮ ਲਈ ਆਵਾਜ਼ ਉਠਾਉਂਦਾ ਹੈ, ਉਹਨੂੰ ਬਹੁਤ ਹੀ ਜ਼ਿਆਦਾ ਕਸ਼ਟ ਦਿੱਤੇ ਜਾਂਦੇ ਨੇ। ਤਾਂ ਮੇਰਾ ਕਸ਼ਟ ਵੀ, ਮੈਂ ਤੁਹਾਨੂੰ ਕਹਿੰਦੀ ਹਾਂ, ਤੁਸੀਂ ਮਰਦ ਹੋ, ਤੁਸੀਂ ਬਹੁਤ ਹੀ ਵੱਡੇ ਗੁੰਡੇ ਹੋ, ਤੁਸੀਂ ਜੋ ਵੀ ਹੋ, ਤੁਸੀਂ ਜੋ ਵੀ ਜਿਨ੍ਹਾਂ ਦੇ ਥਰੂ ਮੈਨੂੰ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਮੈਂ ਤੁਹਾਨੂੰ ਇਹ ਗੱਲ ਕਹਿੰਦੀ ਹਾਂ ਕਿ ਮੈਨੂੰ ਉਹ ਪਨਿਸ਼ਮੈਂਟ ਦਿਓ ਜੋ ਦੁਨੀਆ 'ਚ ਅੱਜ ਤੱਕ ਕਿਸੇ ਨੂੰ ਮਿਲੀ ਨਹੀਂ ਹੋਈ, ਠੀਕ ਹੈ? ਤਾਂ ਮੈਨੂੰ ਉਹ ਪਨਿਸ਼ਮੈਂਟ ਚਾਹੀਦੀ ਹੈ। ਮੈਂ ਉਹ ਪਨਿਸ਼ਮੈਂਟ ਲੈਣ ਨੂੰ ਤਿਆਰ ਹਾਂ, ਪਰ ਮੈਂ ਆਪਣਾ ਮੂੰਹ ਬੰਦ ਕਰਨ ਨੂੰ ਤਿਆਰ ਨਹੀਂ ਹਾਂ, ਕਿਉਂਕਿ ਇਹ ਮੂੰਹ ਹੁਣ ਖੁੱਲ੍ਹ ਚੁੱਕਿਆ ਹੈ ਔਰ ਇਹ ਮੂੰਹ ਹੁਣ ਗੁਰੂ ਘਰ ਦਾ ਤਮਾਸ਼ਾ ਤਾਂ ਨਹੀਂ ਦੇਖ ਸਕਦਾ। ਇਸ ਚੀਜ਼ ਦੀ ਤਾਂ ਪੂਰੀ ਗਰੰਟੀ ਹੈ। ਹੁਣ ਤਾਂ ਤੁਹਾਨੂੰ ਹੀ ਹਟਣਾ ਪਏਗਾ, ਚਾਹੇ ਉਹ ਪ੍ਰਬੰਧਕਾਂ ਦੀਆਂ ਲੜਾਈਆਂ ਨੇ, ਚਾਹੇ ਉਹ ਗੋਲਕਾਂ ਦੀਆਂ ਲੜਾਈਆਂ, ਚਾਹੇ ਦੂਜੇ ਧਰਮ ਵਾਲੇ ਤੁਹਾਡੇ ਵਿੱਚ ਵੜ ਕੇ ਤਾਂ ਤੁਹਾਨੂੰ ਆਪਸ 'ਚ ਲੜਾ ਦਿੰਦੇ ਨੇ। ਇਹ ਤੁਹਾਡੀ ਪ੍ਰੋਬਲਮ ਹੈ, ਤੁਸੀਂ ਕਿੱਦਾਂ ਉਹਨੂੰ ਸੋਲਵ ਕਰਨਾ ਹੈ। ਗੁਰਦੁਆਰੇ ਦੇ ਵਿੱਚ ਤੁਸੀਂ ਲੜਨਾ ਨਹੀਂ ਹੈ। ਮੈਨੂੰ ਮੌਤ ਕਬੂਲ ਹੈ, ਮੈਨੂੰ ਪਨਿਸ਼ਮੈਂਟ ਮਨਜ਼ੂਰ ਹੈ ਮਰਨ ਦੀ, ਪਰ ਮੈਨੂੰ ਆਪਣੇ ਗੁਰੂ ਦੀ ਬੇਅਦਬੀ ਦੀ ਬਿਲਕੁਲ ਵੀ ਮਨਜ਼ੂਰ ਨਹੀਂ। ਮੈਂ ਨਹੀਂ ਚਾਹੁੰਦੀ ਕਿ ਮੇਰੇ ਗੁਰੂ ਦੀ ਬੇਅਦਬੀ ਹੋਏ। ਤੁਸੀਂ ਮੈਨੂੰ ਜੋ ਮਰਜ਼ੀ ਕਹਿਣਾ ਹੈ ਕਹੋ, you are allowed to say anything, but you are not allowed to insult my guru in gurdwaras. You have to wait and you have to watch. You have to stop all these things. This is my warning. And ਮੈਨੂੰ ਜੋ ਸਜ਼ਾ ਤੁਸੀਂ ਦੇਣੀ ਹੈ ਨਾ, ਅੱਜ ਮੈਂ ਤੁਹਾਨੂੰ ਓਪਨਲੀ ਕਹਿ ਰਹੀ ਹਾਂ, ਕਮੈਂਟ ਨਾ ਕਰੋ, ਮੈਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੋ। ਮਰਨਾ ਕਬੂਲ ਹੈ, ਗੁਰੂ ਦੀ ਬੇਇੱਜ਼ਤੀ ਮਨਜ਼ੂਰ ਨਹੀਂ ਹੈ। ਤੁਸੀਂ ਜੋ ਸਜ਼ਾ ਦੇਣੀ ਹੈ ਮੈਨੂੰ ਦਿਓ। ਮੈਂ ਨਾ ਪਾਪਣ ਹਾਂ, ਨਾ ਮੈਂ ਖੱਤਰੀ ਹਾਂ, ਨਾ ਮੈਂ ਬਾਹਮਣੀ ਹਾਂ, ਨਾ ਮੈਂ ਕੁਛ ਹਾਂ, ਜੱਟੀ ਹਾਂ ਮੈਂ, ਪਰ ਮੈਂ ਇਸ ਚੀਜ਼ ਨੂੰ ਨਹੀਂ ਮੰਨਦੀ, ਕਿਉਂਕਿ ਮੈਂ ਆਪਣੇ ਨਾਮ ਦੇ ਅੱਗੇ ਕੌਰ ਲਿਖਦੀ ਹਾਂ ਔਰ ਜੋ ਕੌਰ ਲਿਖਦੇ ਨੇ ਉਹ ਕਿਸੇ ਜਾਤ ਪਾਤ ਨੂੰ ਨਹੀਂ ਮੰਨਦੇ, ਕਿਉਂਕਿ ਉਹ ਸਿਰਫ ਗੁਰੂ ਦੇ ਸ਼ਬਦ ਨੂੰ ਔਰ ਗੁਰੂ ਦੇ ਹੁਕਮ ਨੂੰ ਮੰਨਦੇ ਨੇ। guru Gobind singh Ji ਨੇ ਕਿਹਾ ਸੀ ਕਿ ਜਦੋਂ ਤੁਸੀਂ ਆਪਣੇ ਨਾਂ ਦੇ ਅੱਗੇ ਸਿੰਘ ਰੱਖ ਲਿਆ ਤਾਂ ਤੁਸੀਂ ਕਿਸੇ ਜਾਤ ਪਾਤ ਨੂੰ ਨਹੀਂ ਮੰਨੋਗੇ, ਤਾਂ ਮੈਂ ਵੀ ਕਿਸੇ ਜਾਤ ਪਾਤ ਨੂੰ ਨਹੀਂ ਮੰਨਦੀ। ਮੈਂ ਇਨਸਾਨੀਅਤ ਨੂੰ ਮੰਨਦੀ ਹਾਂ, ਕਿਉਂਕਿ ਮੈਂ ਇਨਸਾਨ ਹਾਂ। ਮੈਂ ਕਿਸੇ ਦਾ ਵੀ ਬੁਰਾ ਨਹੀਂ ਸੋਚ ਸਕਦੀ, ਕਿਉਂਕਿ ਮੈਂ ਇੱਕ ਹਿਊਮਨ ਬੀਇੰਗ ਹਾਂ। ਮੈਂ ਕਿਸੇ ਧਰਮ ਤੋਂ ਨਫ਼ਰਤ ਨਹੀਂ ਕਰ ਸਕਦੀ। ਮੈਂ ਜਾਣਦੀ ਹਾਂ ਕਿ ਸਿੱਖਾਂ ਦੇ ਨਾਲ ਕੀ ਕੀ ਕੁਝ ਹੋਇਆ ਹੈ, ਉਸ ਚੀਜ਼ ਨੂੰ ਵੀ ਮੈਂ ਸਮਝਦੀ ਹਾਂ ਕਿ ਉਹ ਕਿਉਂ ਹੋਇਆ ਹੈ, ਪਰ ਮੈਂ ਕੁਛ ਵੀ ਹੋਏ, ਮੇਰੇ 'ਚ ਇੰਨੀ ਹਿੰਮਤ ਹੈ ਕਿ ਮੈਂ ਆਪਣੀ ਜ਼ਿੰਦਗੀ ਦੀ ਲੜਾਈ ਲੜ ਸਕਦੀ ਹਾਂ। ਮੈਂ ਆਪਣੀ ਜ਼ਿੰਦਗੀ ਦੀ ਲੜਾਈ ਕਿਸੇ ਦੇ ਮੋਢਿਆਂ 'ਤੇ ਰੱਖ ਕੇ ਬੰਦੂਕ ਨਹੀਂ ਚਲਾ ਸਕਦੀ। ਮੇਰੇ 'ਚ ਇੰਨੀ ਹਿੰਮਤ ਮੇਰੇ ਪਰਮਾਤਮਾ ਨੇ ਦਿੱਤੀ ਹੈ ਕਿ ਮੈਂ ਖੁਦ ਆਪਣਾ ਸਭ ਕੁਝ ਕਰ ਸਕਦੀ ਹਾਂ। ਤਾਂ ਤੁਸੀਂ ਮੈਨੂੰ ਡਰਾਉਣਾ, ਧਮਕਾਉਣਾ, ਸਭ ਕੁਝ ਕਰਨਾ ਤਾਂ ਬੰਦ ਕਰ ਦਿਓ, ਕਿਉਂਕਿ ਮੈਂ ਤੁਹਾਡੇ ਡਰਾਉਣ ਡਰਾਉਣ ਧਮਕਾਉਣ ਨਾਲ ਨਹੀਂ ਡਰਦੀ, ਕਿਉਂਕਿ ਤੁਸੀਂ ਵੀ ਜਾਣਦੇ ਹੋ ਕਿ ਇੱਕ ਔਰਤ ਜਦੋਂ ਆਪਣੇ ਆਈ 'ਤੇ ਆਉਂਦੀ ਹੈ ਤਾਂ ਉਹ ਪਿੱਛੇ ਨਹੀਂ ਹਟਦੀ। ਔਰ ਉਹ ਲੋਕ ਜੋ ਔਰਤਾਂ ਨੂੰ ਗਲਤ ਬੋਲਦੇ ਨੇ, ਉਹ ਲੋਕ ਜੋ ਇਹ ਗੱਲ ਮੈਨੂੰ ਕਹਿੰਦੇ ਨੇ ਕਿ ਤੁਸੀਂ ਬੰਦਿਆਂ ਦੀਆਂ ਲੜਾਈਆਂ ਨੂੰ ਛੱਡੋ, ਤੁਸੀਂ ਔਰਤਾਂ ਵੱਲ ਦੇਖੋ, ਔਰਤਾਂ ਮੇਕਅਪ ਕਰਕੇ ਕੈਟਵਾਕ ਕਰਨ ਆਉਂਦੀਆਂ ਨੇ ਗੁਰਦੁਆਰੇ, ਲਿਪਸਟਿਕਾਂ ਲਾ ਕੇ ਆਉਂਦੀਆਂ ਨੇ ਗੁਰਦੁਆਰੇ ਔਰ ਟਰਾਂਸਪੇਰੈਂਟ ਕੱਪੜੇ ਪਾ ਕੇ ਆਉਂਦੀਆਂ ਨੇ ਗੁਰਦੁਆਰੇ, ਤਾਂ ਮੈਂ ਉਹਨਾਂ ਨੂੰ ਪੁੱਛਦੀ ਹਾਂ ਕਿ ਤੁਹਾਨੂੰ ਇਸ ਚੀਜ਼ ਨੂੰ ਕਹਿਣ ਦੀ ਵਾਰੀ, ਜਦ ਤੁਸੀਂ ਕਹਿੰਦੇ ਹੋ ਕਿ ਤੁਸੀਂ ਬੜੇ ਵੱਡੇ ਧਰਮੀ ਬੰਦੇ ਹੋ ਔਰ ਤੁਸੀਂ ਗੁਰਦੁਆਰੇ ਜਨਾਨੀਆਂ ਦੇ ਟਰਾਂਸਪੇਰੈਂਟ ਕੱਪੜੇ ਦੇਖਣ ਜਾਂਦੇ ਹੋ, ਜਨਾਨੀਆਂ ਦਾ ਮੇਕਅਪ ਦੇਖਣ ਜਾਂਦੇ ਹੋ, ਜਦ ਜਨਾਨੀਆਂ ਦੇ ਆਦਮੀਆਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਤਾਂ ਫਿਰ ਤੁਹਾਨੂੰ ਇਸ ਚੀਜ਼ ਦੀ ਕਾਹਦੀ ਪ੍ਰੋਬਲਮ ਹੈ? ਜਦ ਉਹਨਾਂ ਨੂੰ ਇਹ ਚੀਜ਼, ਇੱਕ ਚੀਜ਼ ਹੈ ਕਿ ਔਰਤ ਆਪਣੇ ਆਪ ਨੂੰ ਸਾਫ਼ ਸੁਥਰਾ ਇਸ ਕਰਕੇ ਰੱਖਦੀ ਹੈ ਕਿ ਉਹਦਾ ਆਦਮੀ ਉਹਨੂੰ ਦੇਖੇ, ਕਿਉਂਕਿ ਆਦਮੀਆਂ ਦੀ ਡਿਮਾਂਡ ਹੁੰਦੀ ਹੈ, ਔਰਤਾਂ ਦੀ ਕੋਈ ਡਿਮਾਂਡ ਨਹੀਂ ਹੁੰਦੀ। ਇਹ ਔਰਤ ਇਨਸਿਕਿਉਰਿਟੀ ਚ ਆ ਕੇ ਕਰਦੀ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਉਹਦੇ ਆਦਮੀ ਇੱਧਰ ਉੱਧਰ ਮੂੰਹ ਮਾਰਨ ਜਾ ਕੇ ਔਰ ਧੱਕੇ ਖਾਣ ਇੱਧਰ ਉੱਧਰ। ਆਪਣੇ ਆਦਮੀ ਨੂੰ ਕੰਟਰੋਲ ਕਰਨ ਲਈ ਉਹ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦੀ ਹੈ, ਕਿਉਂਕਿ ਅਸੀਂ ਫਕੀਰ ਬਣ ਕੇ ਵੀ ਅਗਰ ਰਹਾਂਗੇ ਤਾਂ ਉਹ ਵੀ ਤਾਂ ਖਰਾਬ ਲੱਗਦਾ ਹੈ, ਕਿਉਂਕਿ ਅਗਰ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ ਤਾਂ ਉਹਨੂੰ ਇਸਤੇਮਾਲ ਵੀ ਕਰੋ। ਉਹ ਆਪਣੇ ਉੱਪਰ ਡਿਪੈਂਡ ਕਰਦਾ ਹੈ ਕਿ ਅਗਰ ਤੁਸੀਂ ਅੰਮ੍ਰਿਤਧਾਰੀ ਹੋ ਤਾਂ ਅੰਮ੍ਰਿਤਧਾਰੀ ਨੇ ਅੰਮ੍ਰਿਤਧਾਰੀ ਵਾਈਫ ਲੈਣੀ ਹੈ, ਤਾਂ ਉਹ ਦੋਨਾਂ ਦੀ ਉਹਦੇ 'ਤੇ ਡਿਪੈਂਡ ਕਰਦਾ ਹੈ। ਪਰ ਕਈ ਆਦਮੀ ਆਪਣੀ ਔਰਤਾਂ ਨੂੰ ਉਸ ਰੂਪ 'ਚ, ਉਸ ਡਰੈਸ 'ਚ ਔਰ ਉਸ ਮੇਕਅਪ 'ਚ ਦੇਖਣਾ ਚਾਹੁੰਦੇ ਨੇ ਜੋ ਉਹਨਾਂ ਨੂੰ ਪਸੰਦ ਹੈ। ਤਾਂ ਤੁਸੀਂ ਇਹ ਗੱਲ ਔਰਤਾਂ ਨੂੰ ਕਹਿਣ ਦੇ ਬਜਾਏ ਉਹਨਾਂ ਆਦਮੀਆਂ ਨੂੰ ਸਮਝਾਓ ਕਿ ਤੁਸੀਂ ਆਪਣੀ ਔਰਤਾਂ ਨੂੰ ਕਿੱਦਾਂ ਰੱਖਣਾ ਹੈ ਔਰ ਔਰਤ ਨੂੰ ਸਿਕਿਉਰਿਟੀ ਮਹਿਸੂਸ ਕਰਵਾਓ ਕਿ ਆਦਮੀ ਸਿਰਫ ਤੇਰਾ ਰਹੇਗਾ। ਕਿਉਂਕਿ ਜਦ ਤੁਸੀਂ ਮੈਨੂੰ ਇਹ ਗੱਲ ਕਹਿ ਰਹੇ ਹੋ ਕਿ ਔਰਤਾਂ ਗੁਰਦੁਆਰੇ ਦੇ ਵਿੱਚ ਟਰਾਂਸਪੇਰੈਂਟ ਕੱਪੜੇ ਪਾ ਕੇ ਆਉਂਦੀਆਂ, ਮੇਕਅਪ ਕਰਕੇ ਆਉਂਦੀਆਂ, ਇਹਦਾ ਮਤਲਬ ਤੁਸੀਂ ਕਿਹੜੇ ਗੁਰਬਾਣੀ ਸੁਣਨ ਜਾਂਦੇ ਹੋ? ਤੁਸੀਂ ਵੀ ਤਾਂ ਔਰਤਾਂ ਹੀ ਦੇਖਣ ਜਾਂਦੇ ਹੋ। ਔਰ ਜਿਹੜੇ ਲੋਕ ਇਹ ਕਮੀਨੇ ਲੋਕ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਆਪਣੇ ਆਦਮੀਆਂ ਤੋਂ ਉਹਨਾਂ ਦਾ ਦਿਲ ਭਰ ਗਿਆ ਤੇ ਦੂਜੇ ਆਦਮੀ ਲੱਭਣ ਜਾਂਦੇ, ਤਾਂ ਤੁਸੀਂ ਇਹ ਗੱਲ ਡੁੱਬ ਕੇ ਮਰ ਜਾਓ ਕਿ ਤੁਹਾਡੀਆਂ ਵੀ ਤਾਂ ਔਰਤਾਂ ਹੋਣਗੀਆਂ, ਤੁਹਾਡੇ ਘਰ ਵੀ ਤਾਂ ਹੋਰ ਜਨਾਨੀਆਂ ਹੋਣਗੀਆਂ, ਉਹ ਦੂਜੇ ਆਦਮੀਆਂ ਨੂੰ ਅਟਰੈਕਟ ਕਰਨ ਗੁਰਦੁਆਰੇ ਜਾਂਦੀਆਂ ਨੇ। ਤੁਸੀਂ ਚਾਹੁੰਦੇ ਕੀ ਹੋ ਕਿ ਤੁਸੀਂ ਔਰਤਾਂ ਨੂੰ ਇੰਨਾ ਡਰਾ ਕੇ ਰੱਖਿਆ ਹੋਇਆ, ਨਾ ਤੁਹਾਡੇ ਤੁਹਾਨੂੰ ਸ਼ਰਮ ਆਉਂਦੀ ਹੈ, ਨਾ ਤੁਹਾਡਾ ਕੋਈ ਸ਼ਬਦ 'ਤੇ ਕੰਟਰੋਲ ਹੈ ਕਿ ਔਰਤ ਹੈ ਕੀ ਹੈ। ਤੁਸੀਂ ਕਿੱਥੋਂ ਨਿਕਲੇ ਸੀ? ਅਗਰ ਔਰਤ ਨਾ ਹੁੰਦੀ ਤਾਂ ਤੁਸੀਂ ਹੁੰਦੇ? ਮੈਨੂੰ ਤੇ ਮੈਂ ਤਾਂ ਸਾਰੀਆਂ ਔਰਤਾਂ ਦੇ ਇੱਕ ਵੀਡੀਓ ਬਣਾਵਾਂਗੀ ਔਰ ਉਹਨਾਂ ਨੂੰ ਕਹਾਂਗੀ ਕਿ ਤੁਸੀਂ ਬੱਚੇ ਪੈਦਾ ਕਰਨੇ ਹੀ ਬੰਦ ਕਰ ਦਿਓ ਔਰ ਵਿਆਹ ਹੀ ਕਰਾਉਣੇ ਬੰਦ ਕਰ ਦਿਓ, ਫਿਰ ਤੁਸੀਂ ਆਪਣੀ ਜ਼ਿੰਦਗੀਆਂ ਜੋ ਜਿੱਦਾਂ ਦੀ ਜੀਣੀਆਂ ਉੱਦਾਂ ਦੀਆਂ ਜੀ ਲਓ। ਔਰਤ 'ਤੇ ਉਂਗਲੀ ਉਠਾਉਣ ਤੋਂ ਪਹਿਲੇ ਤੁਸੀਂ ਇੱਕ ਵਾਰ ਨਹੀਂ ਸੌ ਵਾਰ ਸੋਚੋ ਕਿ ਔਰਤ ਕਿਉਂ ਸ- ਸਜਦੀ ਸਵਰਦੀ ਹੈ, ਔਰਤ ਦੇ ਦਿਲ 'ਚ ਇੱਦਾਂ ਦੀ ਕੀ ਚੀਜ਼ ਹੁੰਦੀ ਹੈ। ਆਪਣੇ ਆਦਮੀ ਨੂੰ ਅੱਛਾ ਬਣਨ ਲਈ, ਦਿਖਣ ਲਈ ਔਰਤ ਸਭ ਕੁਝ ਕਰਦੀ ਹੈ, ਦੂਸਰੇ ਆਦਮੀਆਂ ਨੂੰ ਅਟਰੈਕਟ ਕਰਨ ਲਈ ਨਹੀਂ। ਦੂਸਰੇ ਆਦਮੀ ਆਪਣੀ ਔਰਤਾਂ ਨੂੰ ਛੱਡ ਕੇ ਦੂਸਰੀਆਂ ਔਰਤਾਂ ਦੇ ਕੋਲ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਆਪਣੀ ਔਰਤ ਤੋਂ ਸੈਟਿਸਫੈਕਸ਼ਨ ਨਹੀਂ ਹੁੰਦਾ, ਠੀਕ ਹੈ। ਔਰ ਦੁਬਾਰਾ ਕਿਸੇ ਵੀ ਔਰਤ 'ਤੇ ਉਂਗਲੀ ਉਠਾਉਣ ਤੋਂ ਪਹਿਲੇ ਬਾਕੀ ਦੀਆਂ ਚਾਰ ਉਂਗਲੀਆਂ ਜਾਂ ਅੰਗੂਠਾ ਆਪਣੇ ਵੱਲ ਕਰਕੇ ਦੇਖ ਲਿਓ ਕਿ ਤੁਹਾਡੀ ਤੁਹਾਡੀ ਕੀ ਔਕਾਤ ਹੈ। ਤੁਹਾਡੀ ਇਸ ਔਕਾਤ ਨੇ ਹੀ, ਤੁਹਾਡੀ ਇੱਦਾਂ ਦੀ ਥਿੰਕਿੰਗ ਨੇ ਹੀ ਔਰਤ ਨੂੰ ਅੱਜ ਇੰਨਾ ਜਲੀਲ ਕਰਕੇ ਇੰਨੀ ਛੋਟੀ ਜਗ੍ਹਾ 'ਤੇ ਪਹੁੰਚਾ ਕੇ ਰੱਖਤਾ ਹੈ ਕਿ ਉਹਦੀ ਕੋਈ ਅਹਿਮੀਅਤ ਹੀ ਨਹੀਂ ਹੈ। ਤੁਸੀਂ ਲੋਕ ਕੁਝ ਸਮਝਦੇ ਹੀ ਨਹੀਂ ਹੋ ਔਰਤ ਨੂੰ। ਤੁਸੀਂ ਨਹੀਂ ਹੁੰਦੇ ਅਗਰ ਔਰਤ ਨਹੀਂ ਹੁੰਦੀ ਤਾਂ ਅਗਰ ਤੁਹਾਡੇ ਅੰਦਰ ਮਾੜੀ ਮੋਟੀ ਵੀ ਅਣਖ ਬਾਕੀ ਹੈ ਤਾਂ ਔਰਤ ਦੀ ਇੱਜ਼ਤ ਕਰਨਾ ਸਿੱਖੋ, ਔਰਤ ਨੂੰ ਕਿਸੇ ਵੀ ਰੂਪ ਦੇ ਵਿੱਚ ਐਕਸੈਪਟ ਕਰਨਾ ਸਿੱਖੋ। ਉਹ ਉਹਨਾਂ ਦੀ ਮਰਜ਼ੀ ਹੈ ਜਾਂ ਉਹਨਾਂ ਦੇ ਆਦਮੀਆਂ ਦੀ ਮਰਜ਼ੀ ਹੈ ਕਿ ਉਹਨਾਂ ਨੇ ਔਰਤ ਨੂੰ ਕਿੱਦਾਂ ਰੱਖਣਾ ਹੈ ਔਰ ਉਹ ਕਿੱਦਾਂ ਖੁਸ਼ ਰਹਿੰਦੇ ਨੇ। ਅਤੇ ਜੇ ਅਗਰ ਆਦਮੀ ਖੁਸ਼ ਹੋਣ ਕਿ ਸਾਨੂੰ ਸਿੰਪਲ ਔਰਤ ਚਾਹੀਦੀ ਹੈ, ਉਹਨੂੰ ਮੇਕਅਪ ਨਹੀਂ ਚਾਹੀਦਾ, ਤਾਂ ਔਰਤ ਨੂੰ ਮੇਕਅਪ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਠੀਕ ਹੈ। ਔਰ ਜੋ ਅਨਮੈਰਿਡ ਲੋਕ ਨੇ, ਇੱਦਾਂ ਦੇ ਫਾਲਤੂ ਲੋਕ ਨੇ ਜੋ ਗੁਰਦੁਆਰਿਆਂ ਦੇ ਵਿੱਚ ਸਿਰਫ ਇੱਦਾਂ ਦੀਆਂ ਹਰਕਤਾਂ ਕਰਨ ਜਾਂਦੇ ਨੇ, ਤਾਂ ਉਹਨਾਂ ਨੂੰ ਗੁਰਦੁਆਰੇ ਵੜਨ ਨਹੀਂ ਦਿੱਤਾ ਜਾਣਾ ਚਾਹੀਦਾ। ਔਰ ਕੰਟਰੋਲ ਇਹ ਗੱਲ 'ਤੇ ਕਰਨਾ ਚਾਹੀਦਾ ਹੈ ਕਿ ਔਰਤਾਂ ਨੂੰ ਸਪੈਸ਼ਲ ਇਹ ਰਿਕੁਐਸਟ ਹੈ ਕਿ ਉਹ ਨਜ਼ਰ ਰੱਖਣ ਕਿ ਇੱਦਾਂ ਦੇ ਕਿਹੜੇ ਬੰਦੇ ਨੇ ਜਿਹੜੀਆਂ ਔਰਤਾਂ ਵੱਲ ਗੁਰਦੁਆਰੇ 'ਚ ਬਹਿ ਕੇ ਔਰਤਾਂ ਵੱਲ ਦੇਖਦੇ ਨੇ, ਉਹਨਾਂ ਨੂੰ ਚੱਕ ਕੇ ਗੁਰਦੁਆਰੇ ਤੋਂ ਬਾਹਰ ਸੁੱਟ ਦੇਣਾ ਚਾਹੀਦਾ ਹੈ। ਔਰ ਉਹ ਉਹਦੇ ਲਈ ਕੋਈ ਪੁਲਿਸ ਬੁਲਾਉਣ ਦੀ ਜ਼ਰੂਰਤ ਨਹੀਂ ਹੈ ਔਰ ਉਹਦੇ ਲਈ ਕਿਸੇ ਆਦਮੀ ਨੂੰ ਕੰਪਲੇਂਟ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਉਹਨਾਂ ਨੂੰ ਖੁਦ ਹੀ ਘੜੀਸ ਕੇ ਬਾਹਰ ਮਾਰਨਾ ਚਾਹੀਦਾ ਕਿ ਤੁਸੀਂ ਇੱਥੇ ਜਨਾਨੀਆਂ ਦੇ ਕੱਪੜੇ ਦੇਖਣ ਆਏ ਹੋ ਕਿ ਮੇਕਅਪ ਦੇਖਣ ਆਏ ਹੋ? ਅਸੀਂ ਸ਼ਾਦੀਸ਼ੁਦਾ ਹਾਂ ਅਤੇ ਅਸੀਂ ਬੱਚਿਆਂ ਵਾਲੇ ਹਾਂ, ਅਸੀਂ ਬੰਦਿਆਂ ਵਾਲੇ ਹਾਂ, ਅਸੀਂ ਦੂਜੇ ਬੰਦਿਆਂ ਦੀ ਜ਼ਰੂਰਤ ਨਹੀਂ। ਜਿਹੜਾ ਦੇਖਦਾ ਛਿੱਤਰ ਲਾਹ ਕੇ ਮਾਰੋ ਉਹਨਾਂ ਦੇ ਮੂੰਹ 'ਤੇ ਘੁਮਾ ਕੇ, ਤਾਂ ਕਿ ਦੁਬਾਰਾ ਉਹ ਕਦੀ ਕਿਸੇ ਔਰਤ ਵੱਲ ਦੇਖ ਨਾ ਸਕਣ। ਤਾਂ ਆਹ ਮੇਰੀ ਵੀਡੀਓ ਜਿਹੜੀ ਹੈ ਅੱਜ ਇਹ ਚੀਜ਼ਾਂ ਲਈ ਸੀ ਕਿ ਮੈਨੂੰ ਧਮਕਾਉਣਾ ਬੰਦ ਕਰੋ ਅਤੇ ਔਰਤ ਨੂੰ ਬਦਨਾਮ ਕਰਨਾ ਬੰਦ ਕਰੋ। ਪਹਿਲਾਂ ਆਪਣੀਆਂ ਅੱਖਾਂ 'ਤੇ ਕੰਟਰੋਲ ਕਰੋ, ਕਿਉਂਕਿ ਜਿੱਦਾਂ ਦੇ ਤੁਸੀਂ ਨਜ਼ਰ ਰੱਖਦੇ ਹੋ ਉੱਦਾਂ ਦਾ ਹੀ ਤੁਹਾਨੂੰ ਦਿਖਦਾ ਹੈ। ਅਗਰ ਤੁਹਾਡੀ ਨਜ਼ਰ ਗੰਦੀ ਹੈ ਤਾਂ ਤੁਹਾਨੂੰ ਸਾਰੀ ਦੁਨੀਆ ਗੰਦੀ ਦਿਖਦੀ ਹੈ। ਅਗਰ ਤੁਹਾਨੂੰ ਕੰਟਰੋਲ ਕਰਨ ਨੂੰ ਕਿਹਾ ਕਿ ਗੁਰਦੁਆਰੇ ਲੜਨਾ ਨਹੀਂ ਹੈ, ਬਾਹਰ ਜਾ ਕੇ ਲੜੋ, ਤੁਸੀਂ ਏਡੇ ਵੱਡੇ ਯੋਧਾ ਬਣੇ ਫਿਰਦੇ ਹੋ ਤੇ ਬਾਹਰ ਜਾ ਕੇ ਕਿਉਂ ਨਹੀਂ ਲੜਦੇ, ਗੁਰਦੁਆਰਿਆਂ ਵਿੱਚ ਕਿਉਂ ਲੜਦੇ ਹੋ? ਅਤੇ ਉੱਥੋਂ ਤੁਸੀਂ ਮੈਨੂੰ ਇਹ ਕਹਿ ਰਹੇ ਹੋ ਕਿ ਔਰਤਾਂ ਨੂੰ ਦੇਖਣ, ਔਰਤਾਂ ਆਦਮੀਆਂ ਨੂੰ ਦੇਖਣ ਜਾਂਦੀਆਂ ਤਾਂ ਕਿ ਔਰਤਾਂ ਵੜਨ ਨਾ। ਮੈਂ ਤਾਂ ਕਹਿੰਦੀ ਹਾਂ ਸਾਰੀਆਂ ਔਰਤਾਂ ਚੱਕ ਚੱਕ ਕੇ ਮਾਰਨ ਇੱਦਾਂ ਦੇ ਬੰਦਿਆਂ ਨੂੰ ਬਾਹਰ, ਜਿਹੜੇ ਔਰਤਾਂ ਨੂੰ ਘੂਰਦੇ ਵੀ ਨੇ ਔਰ ਜਾਂ ਔਰਤ ਨੂੰ ਇੱਦਾਂ ਦੀ ਗੱਲ ਵੀ ਕਹਿੰਦੇ ਨੇ, ਕਿਉਂਕਿ ਇੰਨੀ ਹਿੰਮਤ ਤਾਂ ਔਰਤ 'ਚ ਹੁੰਦੀ ਹੈ ਕਿ ਜੋ ਬੱਚੇ ਨੂੰ ਜਨਮ ਦਿੰਦੀ ਹੈ ਅਤੇ ਬੰਦੇ ਨੂੰ ਛਿੱਤਰ ਥੱਲੇ ਵੀ ਰੱਖ ਸਕਦੀ ਹੈ। ਇੱਦਾਂ ਦੇ ਬੰਦੇ ਜਿਹੜੇ ਬੰਦੇ ਔਰਤਾਂ ਨੂੰ ਗਲਤ ਨਜ਼ਰਾਂ ਨਾਲ ਦੇਖਦੇ ਨੇ, ਉਹ ਵੀ ਗੁਰਦੁਆਰੇ ਦੇ ਵਿੱਚ ਜਾਂ ਕਿਸੇ ਵੀ ਧਾਰਮਿਕ ਸਥਾਨ 'ਤੇ ਰੱਖਦੇ ਨੇ, ਤਾਂ ਉਹਨਾਂ ਦੀ ਛਿੱਤਰ ਪਰੇਡ ਤਕੜੀ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।